ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤੋਕੜ ਗੱਭਣ ਵੈੜਾਂ ਨੇ, ਤਾਜ਼ੀਆਂ ਸੂਈਆਂ ਵੈੜਾਂ ਨੇ, ਚੰਗੀਆਂ ਟੌਪ ਕਲਾਸ ਆ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਾਹਿਗੁਰੂ ਦੀ ਕਿਰਪਾ ਜੀ। ਮੈਂ ਰਾਤੀ ਫੋਨ ਲਾਉਣ ਡਿਆ, ਬੜਾ ਬਿਜੀ ਆਉਣ ਡਿਆ ਸੀ, ਸਵੇਰੇ ਬਿਜੀ ਆਉਣ ਡਿਆ ਸੀ। ਮੈਂ ਕੁਲਵਿੰਦਰ ਨੂੰ ਜ਼ੋਰ ਸ਼ੋਰ ਆ।
ਹਾਂਜੀ ਭਾਜੀ, ਬਸ।
ਮੁੰਡਾ ਬੜਾ ਚੰਗਾ, ਸਾਰਾ ਇਲਾਕਾ ਹੀ ਮਾਣ ਕਰਦਾ ਤੁਹਾਡਾ ਜੀ।
ਬਿਲਕੁਲ ਜੀ, ਬਸ ਵਾਹਿਗੁਰੂ ਦੀ ਕਿਰਪਾ ਹੈ ਨਾ ਜੀ, ਸੱਚੇ ਪਾਤਸ਼ਾਹ ਦੀ।
ਏਰੀਆ ਮਾਣ ਕਰਦਾ। ਰੱਬ ਦੀ ਕਿਰਪਾ ਜੀ, ਰੱਬ ਦੀ ਕਿਰਪਾ।
ਹਾਂਜੀ ਭਾਜੀ, ਕਿੰਨੀਆਂ ਵੈੜਾਂ ਆਈਆਂ ਕੋਲੇ?
ਦੋ ਵੈੜਾਂ ਜੀ, ਇੱਕ ਆ ਦੋਂਦੀ ਚੌਗੀ ਏ, ਸੂਈ ਏ।
ਅੱਛਾ, ਦੋਂਦੀ ਚੋਗੀ ਆ, ਦੋ ਦੰਦ ਵੈੜ ਆ ਗਈ ਹੈ ਨਾ ਜੀ?
ਹਾਂ, 4 ਦਿਨ ਦੀ ਸੂਈ, 18 ਕਿਲੋ ਗੋਲਾ ਇਹਦੇ ਥੱਲੇ ਤਿਆਰ ਜੀ।
ਠੀਕ ਹੈ, ਚੋਗੀ ਦੇ ਦੰਦ ਪੁੱਟਦੀ ਪਈ ਹੋਣੀ।
ਹਾਂ, ਚੌਗੀ ਤੇ ਪੁੱਟਦੀ ਪਈ ਜੀ। ਹਾਂਜੀ
ਠੀਕ ਹੈ ਜੀ, ਚੰਗੀ ਵੈੜ ਆ, ਵੱਡੀ ਵੈੜ ਆ ਗਈ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਦਿਨ ਦੀ ਸੂਈ ਆ ਜੀ?
ਇਹ 4 ਦਿਨ ਦੀ ਸੂਈ ਆ, ਵੱਛਾ ਮਗਰ ਆ, ਵੇਖੋ ਗਿੱਲਾ ਨਾੜੂ ਹਲੇ।
4 ਦਿਨ ਦੀ ਸੂਈ ਆ, ਬਿਲਕੁਲ ਤਾਜੀ ਆ ਗਈ ਆ, ਗਿੱਲਾ ਨਾੜੂ ਬੱਚੇ ਦਾ, ਵੱਡੀ ਵੈੜ ਆ ਗਈ ਆ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਦੁੱਧ ਦਾ ਰਿਕਾਰਡ ਬਾਈ ਕਰ ਜੂ, ਕਿੰਨਾ ਦੁੱਧ ਕਰ ਜੂ ਵੈੜ?
ਇਹ ਮੈਂ ਤੇ ਨਾ ਬਟਾਲੇ ਸ਼ਹਿਰ ਤੋਂ ਲਈ ਹੈ, ਇਹਦੀ ਮਾਂ ਨੇ 42 ਕਿਲੋ ਦੁੱਧ ਦਿੱਤਾ।
42 ਕਿਲੋ ਕੀਤਾ।
ਕਾਹਨੂੰਵਾਨ ਰੋਡ ਤੋਂ ਲਈ ਹੈ, ਚੰਗੇ ਬੰਦੇ ਐਮਸੀ ਬੰਦਾ ਜਿਹਦੇ ਕੋਲ ਲਈ ਹੈ, ਪਰ ਉਹਦੇ ਆਂਦੇ ਕਿ ਇਹ ਐਤਕਾਂ ਹੀ 24-25 ਕਿਲੋ ਕਰੇਗੀ ਪਹਿਲਣ ਵੱਛੀ।
ਠੀਕ ਹੈ ਜੀ, ਬਿਲਕੁਲ। ਤੇ ਖੋਲੋ ਭਾਜੀ, ਵੇਖੋ ਵੀਰ ਜੀ, ਵੱਡੀ ਵੈੜ ਆ ਗਈ ਆ, ਚੰਗਾ ਰਿਕਾਰਡ ਰਿਹਾ ਸੀਗਾ ਇਹਦੀ ਮਾਂ ਦਾ ਵੀ, ਭਾਈ ਹੁਣੀ ਦੱਸਦੇ ਆ। ਵੱਡੀ ਵੈੜ ਆ, ਫੁੱਲ ਕੱਦ ਕਾਠ ਆ, ਚਮਕ ਵਾਲੀ ਆ। ਕਿਆ ਬਾਤਾਂ ਜੀ, ਥਣ ਵਾਲੀਆਂ ਵੀ, ਨੋਕ ਵਾਲਾ ਥਣ ਲੱਗਾ ਜੀ, ਲੇਵਾ ਲੂਵਾ ਬਹੁਤ ਸ਼ਾਨਦਾਰ ਆ, ਚਮਕ ਫੁੱਲ ਆ। ਘੁਮਾ ਲਓ ਭਾਜੀ, ਘੁਮਾ ਲਓ, ਘੁਮਾ ਲਓ, ਲੈ ਠੀਕ ਹੈ ਜੀ। ਚੰਗੀ ਵੈੜ ਆ ਗਈ ਜੀ, ਕੱਦ ਕਾਠ ਵਾਲੀ ਆ, ਦੁੱਧ ਦਾ ਰਿਕਾਰਡ ਭਾਈ ਕਹਿੰਦੇ ਚੰਗਾ ਰਹੂਗਾ ਇਹਦਾ ਵੀ ਗਾੜੀ। ਬਿਲਕੁਲ ਜੀ, ਠੀਕ ਹੈ ਜੀ। ਹਾਂਜੀ ਭਾਈ, ਕੀ ਮੁੱਲ ਕਰ ਲੈਣਾ ਇਹਦਾ?
ਬੋਲੇ ਤਾਂ 85 ਕਰਾ ਲਓ, 80 ਕਰਾ ਲਓ, ਭਾਵੇਂ 75 ਕਰਾ ਲਓ, 1000 ਰੁਪਇਆ ਮਾਣ 70 ਚ ਹੋਊਗਾ ਜੀ ਇਹਦਾ।
ਠੀਕ ਹੈ ਜੀ, 70 ਚੋਂ 1000।
1000 ਰੁਪਇਆ ਮਾਣ ਹੋਊਗਾ ਜੀ।
ਬਿਲਕੁਲ, ਰੇਟ ਚਲੋ ਤੁਹਾਡਾ ਜਾਇਜ਼ ਆ ਭਾਈ, ਇਹ ਹੋਰ ਹਜ਼ਾਰ ਜਾਣ ਦਿਓ ਕੋਈ ਨਾ, ਹਨਾ ਜੀ, ਮਾਨਦਾਨ ਕਰ ਦਿਓ।
ਹਾਂਜੀ ਹਾਂਜੀ। ਚਲੋ ਠੀਕ ਹੈ ਜੀ, ਅਸੀਂ ਤੇ ਪਹਿਲਾਂ ਹੀ ਸਜ਼ਾਈ ਦੱਸ ਗਏ।
ਹਾਂਜੀ, ਪੂਰੇ 68,000 ਦੀ ਦੇ ਦਿਓ ਵੈੜ, ਕੋਈ ਵੀਰ ਦੂਰੋਂ ਚੱਲ ਗਿਆ ਹੋਊਗਾ, ਹੋਰ ਮਾਨ ਕਰ ਦਿਓ ਹਨਾ ਜੀ।
ਠੀਕ ਹੈ ਜੀ।
ਹਾਂਜੀ, ਵੱਡੀ ਵੈੜ ਆ, ਰੇਟ ਤੁਹਾਡਾ ਜਾਇਜ਼ ਹੈ ਨਾ ਜੀ।
ਵੱਡੀ ਵੈੜ ਵੇਖੋ ਮੋਢੇ ਜਾਂਦੀ ਹੈ।
ਬਾਕੀ ਦੰਦਾਂ 'ਚ ਵੈੜ ਆ ਗਈ ਆ, ਜਾਤ ਨਸਲ ਫੁੱਲ ਆ, ਲੇਵੇ ਲੂਵੇ ਦੇ ਵੀ ਕੀ ਕਹਿਣੇ ਆ ਜੀ।
ਵੇਖੋ ਥਣ ਵੇਖੋ ਕਿੱਦਾਂ ਦਾ ਜੀ, ਆ ਦੇਖੋ ਥਣ। ਹਾਂਜੀ ਦੇਖੋ 54 ਵਾਲਾ ਥਣ ਹੈ ਜੀ, ਗਾਜਰੀ ਥਣ ਹੈ।
ਬਿਲਕੁਲ ਜੀ, ਬਿਲਕੁਲ ਜੀ, ਜਾਇਜ਼ ਆ ਜੀ।
ਹਾਂਜੀ।
ਹਾਂਜੀ ਬਾਈ ਜੀ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ।
ਦੂਜੇ ਨੰਬਰ ਤੇ ਜੀ ਇਹ ਮੇਰੇ ਕੋਲ ਵੱਛੀ ਦੋਂਦੀ ਗਈ ਸੀ
ਠੀਕ ਹੈ ਜੀ।
ਆਪਣੇ ਆ ਕੋਟਰੀ ਇਲਾਕੇ 'ਚ, 70,000 ਦੀ ਖੜੀ ਸੀ ਉਹਨਾਂ ਮੈਥੋਂ।
ਅੱਛਾ ਜੀ, ਅੱਛਾ ਜੀ,
ਤੇ ਹੁਣ ਉਹ ਚਲ ਗਏ ਨੇ ਬਾਹਰ ਆਸਟ੍ਰੇਲੀਆ, ਤੇ ਹੁਣ ਆ 16 ਤਰੀਕ ਨੂੰ ਇਹਨੂੰ 7 ਮਹੀਨੇ ਹੋਣੇ ਆ।
ਹਾਂਜੀ, ਠੀਕ ਹੈ ਜੀ। 16 ਤਰੀਕ ਨੂੰ 7 ਮਹੀਨੇ, ਠੀਕ ਹੈ।
ਹਾਂਜੀ ਹਾਂਜੀ, ਯਾਨੀ ਸਵਾ ਕੁ ਦੋ ਮਹੀਨੇ ਸੂਣ ਚ ਰਹਿੰਦੇ ਇਹਦੇ।
ਅੱਛਾ ਜੀ,
ਤੇ ਤਕਰੀਬਨ ਹੁਣ ਥੱਲੇ 6 ਕਿਲੋ ਦੁੱਧ ਆ, 6 ਕਿਲੋ ਦੁੱਧ ਆ ਤੇ 7 ਮਹੀਨੇ ਦੀ ਗੱਭਣ ਹੈ, ਚੈੱਕ ਪਾਸ।
ਤੋਕੜ ਗੱਭਣ ਆ ਗਈ, ਵੱਡੀ ਵੈੜ ਆ ਗਈ ਹੈ ਨਾ ਜੀ।
ਹਾਂਜੀ, ਵੱਡੀ ਵੈੜ ਹੈ ਜੀ।
ਸੱਜਰ ਦਾ ਚੰਗਾ ਰਿਕਾਰਡ ਰਿਹਾ ਹੋਣਾ ਇਹਦਾ।
ਸੱਜਰ ਦਾ ਬੜਾ ਚੰਗਾ ਰਿਕਾਰਡ ਜੀ, ਉਹ ਫਿਰ ਬਾਹਰ ਬੂਰ ਜਾਣ ਕਰਕੇ ਮੈਂ ਦੇਤੀ ਕਿ ਨਹੀਂ।
ਖੋਲੋ ਭਾਜੀ।
ਹਾਂਜੀ,
ਵੇਖੋ ਵੀਰ ਜੀ, ਤੋਕੜ ਗੱਭਣ ਵੈੜ ਆ ਗਈ ਆ, ਵੱਡੀ ਵੈੜ ਆ, ਇਹ ਵੀ ਜਾਤ ਨਸਲ ਆ, ਰੰਗ ਬਾਜ ਆ।
ਰੈੱਡ ਆ, HF red.
ਬਿਲਕੁਲ ਜੀ, ਤੋਰੋ ਜੀ। ਚੰਗੀ ਵੈੜ ਆ ਗਈ ਆ ਜੀ।
ਬਹੁਤ ਜ਼ਿਆਦਾ ਚੱਡਾ ਮਾਰਦੀ ਹੈ, ਰਹਿਣੀ ਆ ਫਿਰ।
ਅੱਛਾ ਜੀ, ਵੇਖੋ ਵੀ ਭਾਜੀ ਨੂੰ ਆਂਦੇ ਆ ਸੱਜਰ ਦਾ ਚੰਗਾ ਰਿਕਾਰਡ ਰਿਹਾ ਇਹਦਾ, ਇਹਨਾਂ ਕੋਲੇ ਗਈ ਸੀਗੀ, ਹੁਣ ਗਾੜੀ ਤੋਕੜ ਗੱਭਣ ਆ। ਕੱਦ ਕਾਠ ਫੁੱਲ ਆ ਵੀਰ ਜੀ।
ਵੇਖੋ ਸਿਰ ਤੇ ਹੁੰਦੀ ਵੈੜ ਤੇ ਵੱਡੀ ਵੈੜ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ। ਫੇਸ ਕੁਆਲਿਟੀ ਬਹੁਤ ਸ਼ਾਨਦਾਰ ਆ ਵੈੜ ਦੀ, ਚਮਕ ਵੀ ਚੰਗੀ ਹੈ ਜੀ। ਬਿਲਕੁਲ ਠੀਕ ਹੈ ਜੀ।
ਵਧੀਆ ਜੀ, ਪੂਰੀ ਢਿੱਲੀ ਹੈ। ਵੇਖੋ ਗੱਲ ਹੀ ਇਹ ਤੇ ਬਣਦੀ ਬੜੀ ਆ ਜੀ।
ਅੱਛਾ ਜੀ,
ਇੱਥੇ ਥੱਬਾ ਲਾਉਂਦੀ, ਪੱਟਾਂ 'ਚ ਲੇਵਾ, ਅੰਦਰ ਹੀ ਬੰਨਣੀ ਪੈਂਦੀ ਕਈ ਵਾਰ, ਐਡੀ ਚੰਗੀ ਵੱਛੀ ਬਣਦੀ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ ਜੀ,
ਹਾਂਜੀ ਹਾਂਜੀ, ਵੇਖੋ ਕੱਟਾ ਇੰਨੇ ਵਾਲੇ ਨਾਲ ਥਾਪੀਆਂ ਮਾਰਨ ਦਿਆ।
ਬਿਲਕੁਲ।
ਹਾਂਜੀ,
ਤੇ ਕੀ ਮੁੱਲ ਕਰ ਲੈਣਾ ਦਾ ਭਾਈ?
ਇਹਦਾ ਮੁੱਲ ਹਾਂ ਨਾ ਜਿਹੜੀ ਆ ਨਾ ਕਰਨ ਨੂੰ ਤੇ 40 ਕਰਾ ਲਓ, 42 ਕਰਾ ਲਓ, 38,000 ਹੈ, 38,000 ਹੈ।
ਹਾਂਜੀ ਹਾਂਜੀ, 38,000। ਠੀਕ ਹੈ। ਨਹੀਂ, ਮੁੱਲ ਤੁਹਾਡਾ ਜਾਇਜ਼ ਆ, ਚਲੋ ਹੋਰ ਜਾਣ ਦਿਓ 1000 2000,
2.25 ਮਹੀਨੇ ਤੇ ਸੂਬੇ ਦੀ ਫਿਰ 70,000 ਦੀ ਬਣਦੀ ਹੈ ਜੀ।
ਚਾਹੇ 36 ਦੀ ਜਾਣ ਦਿਓ ਭਾਜੀ, ਚਲੋ ਸਾਂਭ ਆ ਹਨਾ ਜੀ, 2 ਮਹੀਨੇ ਦੀ।
ਠੀਕ ਹੈ ਕੁਲਵਿੰਦਰ ਜੀ, ਜੋ ਤੁਸੀਂ ਕਰ ਦਿੰਦੇ ਆਪਾਂ ਬਾਅਦ ਚ ਟੈਕਸ ਮਿਸ ਜਿਹੜਾ ਨਾ ਉਹ ਦੱਸੋ ਜੀ ਨਹੀਂ।
ਹਾਂਜੀ ਠੀਕ ਹੈ ਜੀ। ਨਹੀਂ ਵੇਲੋ, ਇਹ ਵੀ ਕੋਈ ਵੀਰ ਫੋਨ ਲਾਵੇ ਜੀ, 36 'ਚ ਛੋੜ ਹੀ ਹੋਣੀ ਹੈ ਨਾ ਜੀ ਬਸ।
ਹਾਂ, ਸਾਨੂੰ 500 ਲੱਭੇ ਨਾ ਹਜ਼ਾਰ ਹੀ, ਅਸੀਂ ਮਾਣ ਕਰਦੇ ਹਾਂ ਆਏ ਬੰਦੇ ਦਾ।
ਹਾਂਜੀ ਬਿਲਕੁਲ ਜੀ,
ਗਾਂਹ ਫਿਰ ਸੱਜਣ ਇੱਕ ਦੂਜੇ ਨੂੰ ਦੱਸਦੇ ਨੇ ਵੀ ਚੰਗਾ ਡੰਗਰ ਲਿਆਉਂਦੇ ਨੇ, ਭਾਅ ਨਾ ਦਿੰਦੇ ਨੇ।
ਬਿਲਕੁਲ ਜੀ।
ਹਾਂਜੀ ਹਾਂ, ਗੱਲ ਹੈ,
ਬਾਕੀ ਸਾਰੇ ਵੀਰਾਂ ਨੇ ਇਹ ਬੇਨਤੀ ਵੀਰ ਜੀ ਫੋਨ ਜ਼ਰੂਰ ਲਾਓ। ਬਾਕੀ ਵੀਰ ਜੀ ਕਹਿੰਦੇ ਭਾਜੀ ਨਹੀਂ ਮਾਨਤਾਨ ਤੁਹਾਡਾ ਜ਼ਰੂਰ ਕਰਾਂਗੇ, ਕੋਈ ਜੋੜਾ ਹੀ ਪਾ ਲੂਗਾ ਵੀਰ ਜੀ, ਉਹ ਚੋਂ ਮਾਨਤਾਨ ਕਰ ਦਿਓ ਵਧੀਆ ਹਨਾ ਜੀ।
ਜ਼ਰੂਰ ਕਰਾਂਗੇ ਜੀ। ਹੋ ਜਾਣ ਹੋ ਜਾ ਕਰ ਹੋ ਜੀ ਮਾਣ।
ਬਿਲਕੁਲ ਜੀ। ਬਾਕੀ ਇਹਨਾਂ ਭਾਜੀ ਨਾ ਰੇਟ ਜਾਇਜ਼ ਹੁੰਦਾ ਆ, ਵੈੜਾਂ ਚੰਗੀਆਂ ਹੁੰਦੀਆਂ ਨੇ, ਤੋਕੜ ਗੱਭਣ ਵੈੜ ਵੀ ਚੰਗੀ ਆ, ਰਿਕਾਰਡ ਚੰਗਾ ਆ, ਤਾਜੀ ਸੂਈ ਵੈੜ ਬਹੁਤ ਵਧੀਆ ਵਾ, ਕੱਦ ਕਾਠ ਵਾਲੀ ਆ, ਜਾਤ ਨਸਲ ਆ, ਤਾਜੀ ਸੂਈ ਆ, ਨਾੜੂ ਤੇ ਭਾਜੀ ਬੱਚਾ ਆ ਗਿਆ, ਵੇਖੋ ਚੈੱਕ ਕਰੋ ਜੀ।
ਹਾਂਜੀ ਹਾਂਜੀ,
ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੁੰਦੀ ਆ ਵੀ ਵੀਰ ਜੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਪਹੁੰਚਿਆ ਕਰੋ, ਆਪਣੀ ਚਵਾਈ ਕਰੋ, ਪਾਸ ਕਰੋ, ਉਹ ਤੁਹਾਡਾ ਭਾਜੀ ਆਪ ਦਾ ਫਰਜ਼ ਬਣਦਾ ਜੀ।
ਠੀਕ ਹੈ ਜੀ।
ਹਾਂਜੀ ਭਾਈ, ਆਪਣਾ ਨਾਮ ਦੱਸ ਦਿਓ ਜੀ ਫਿਰ।
ਨਾਮ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਮਜੀਠਾ ਰੋਡ, ਨੇੜੇ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ, ਫੋਨ ਨੰਬਰ ਦੱਸੋ ਭਾਜੀ।
9056045155।
ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।